ਬਹੁਤ ਬਹੁਤ ਧੰਨਵਾਦ। ਵਿਸਰਜਨ ਵਿਸਰਜਨ ਕਰ। ਦੇਖ ਹੀ ਲੈਂਦੇ।
ਪੋਰਟੇਬਲ ਲਾਈਟ
ਬੈਟਰੀ ਬੈਕਅਪ
ਪੋਰਟੇਬਲ light ਦੇ ਸਰ, ਜਦੋਂ ਕਿਤੇ ਵੀ ਅੱਗ ਲੱਗਦੇ ਸਰ, ਸਭ ਤੋਂ ਪਹਿਲਾਂ ਬਿਜਲੀ ਤੇ ਤਾਰਾਂ ਫੂਕਦੀਆਂ ਸਾਡੇ ਫਾਈਟਰ ਨੂੰ ਸਭ ਤੋਂ ਪਹਿਲੀ ਪ੍ਰਾਪਤ।
ਡਿਜ਼ਾਸਟਰ ਮੈਨੇਜਮੈਂਟ ਦੇ ਫੰਡ ਚੋਂ ਲੈ ਆਈਆਂ ਸਰ ਸਾਰੀਆਂ ਚੀਜ਼ਾਂ।
ਇਹ ਸਰ ਸਭ ਤੋਂ ਵੱਡਾ ਵੱਡਾ ਟੂਲ ਸਾਬਿਤ ਹੁੰਦਾ ਉਸ ਟਾਈਮ ਵੀ, ਜਦੋਂ ਸਾਡੇ ਫਾਈਟਰ ਨੂੰ ਦੇਖਣ ਵਿਜ਼ੀਬਿਲਟੀ ਵਾਸਤੇ ਉਹ ਮਿਲ ਜਾਏ ਸਰ, ਫਾਈਟ ਕਰਨ ਦਾ ਮੌਕਾ ਮਿਲ ਜਾਏ ਜੀ। ਇਹ ਸਰ, ਇਹ 'ਚ ਤਿੰਨ ਚਾਰ ਉਹ ਹੈਗੇ ਸਰ। ਇਹ ਆਪਾਂ ਜਨਸੈਟ ਤੋਂ ਵੀ ਚਲਾ ਸਕਦੇ ਹਾਂ, ਏਸੀ ਪਾਵਰ ਤੋਂ ਵੀ। ਮੋਰ ਓਵਰ ਸਰ, ਸਿੰਗਲ ਫੇਜ਼ ਵੀ ਹੋ ਜਾਂਦਾ, ਓਮਨੀ ਫੇਜ਼ ਵੀ ਹੋ ਜਾਂਦਾ ਜੀ। ਇੱਧਰੋਂ ਹੋ ਗਏ ਜੀ, ਇਹ ਆਪਾਂ ਉਹ ਕਰਕੇ ਜੀ, ਜੇ ਇੱਕ ਪਾਸੇ ਕਰਨਾ ਤਾਂ ਇੱਕ ਪਾਸੇ ਹੋ ਜੂਗਾ ਸਰ, ਫਲੱਡ ਲਾਈਟ ਇੱਦਾਂ ਜੀ। ਸਿੰਗਲ ਫੇਜ਼ ਕਰਨੀ ਤਾਂ ਇਹ ਇੱਦਾਂ ਹੋ ਜਾਂਦਾ ਸਰ। ਇਹ ਪਾਰਟਿਕੂਲਰ ਐਂਗਲ ਤੇ ਆਪਾਂ ਇਹਨੂੰ ਸਾਰਾ ਯੂਟਿਲਾਈਜ਼ ਕਰ ਸਕਦੇ ਹਾਂ।
ਬਹੁਤ ਵਧੀਆ। ਕਿੰਨੀ ਹਾਈਟ?
ਸਰ, ਇਹ 4 ਮੀਟਰ ਦੀ ਹਾਈਟ।
4 ਮੀਟਰ।
ਸਰ, ਇਹ ਥੋੜਾ ਸੋਫਿਸਟੀਕੇਟਡ ਅੱਛਾ ਹੈ, ਬਰੀਫ ਕਰੋ ਜੀ ਸੀ ਸਾਹਿਬ।
Life detector equipment, sir. Life detector basically in case of ਕੋਈ ਵੀ ਬਿਲਡਿੰਗ ਕੋਲੈਪਸ ਹੁੰਦੀ ਹੈ, ਬਿਲਡਿੰਗ ਸਟਰਕਚਰ ਗਿਰਦਾ ਹੈ, ਤਾਂ ਉਸ ਦੇ ਵਿੱਚ ਇਹ ਲਾਈਫ ਡਿਟੈਕਟਰ ਜਿਹੜਾ ਹੈਗਾ, 6 ਸੈਂਸਰਸ ਨੇ ਸਰ ਪਾਰਟਿਕੂਲਰਲੀ, ਜਿਹੜੇ ਕਿ ਡਿਟੈਚੇਬਲ ਹੈ। ਅਗਰ ਨੀਚੇ ਕੋਈ ਵੀ ਦੱਬਿਆ ਹੋਇਆ ਹੈ, ਉਸ ਨੂੰ ਆਪਾਂ ਸੇਵ ਕਰਨਾ, ਤਾਂ ਕੋਈ ਵੀ ਆਵਾਜ਼ ਲਗਾਏਗਾ ਜਾਂ ਕੁਝ ਵੀ ਸੈਂਸ ਕਰੇਗਾ, ਤਾਂ ਉਹ ਪਾਰਟਿਕੂਲਰ ਸੈਂਸਰ ਦੇ ਉੱਪਰ ਆਪਾਂ ਨੂੰ ਪਾਰਟਿਕੂਲਰ ਏਰੀਆ ਆਇਡੈਂਟੀਫਾਈ ਹੋ ਜਾਏਗਾ। ਪਾਰਟਿਕੂਲਰ ਏਰੀਆ ਆਇਡੈਂਟੀਫਾਈ ਹੋਣ ਦੇ ਬਾਅਦ ਸਰ, ਆਪਣੇ ਕੋਲੇ ਸਰਚ ਕੈਮਰਾ ਹੈਗਾ। ਆਪਾਂ ਸਰਚ ਕੈਮਰਾ ਦੇ ਵਿਦ ਮੋਨੀਟਰ ਉਸ ਪਾਰਟਿਕੂਲਰ 126 ਡਿਗਰੀ ਰੋਟੇਸ਼ਨਲ ਹੈ ਸਰ, ਲੈਫਟ ਐਂਡ ਰਾਈਟ ਦੋਨੋਂ ਬੋਥ ਸਾਈਡ। ਸੋ ਪਾਰਟਿਕੂਲਰ ਆਪਾਂ ਏਰੀਆ ਨੂੰ ਆਇਡੈਂਟੀਫਾਈ ਕਰਕੇ ਉਸ ਵਿਕਟਮ ਦੇ ਬਾਰੇ ਆਪਾਂ ਜਾਣ ਸਕਦੇ ਹਾਂ ਵੀ ਕਿੰਨੇ ਵਿਕਟਮਸ ਅੰਦਰ ਹੈਗੇ ਨੇ। ਸੋ ਉਸ ਏਰੀਆ ਨੂੰ ਕਲੀਅਰ ਕਰਕੇ with the help of combi tool ਅਸੀਂ ਉਸ ਨੂੰ ਲਿਫਟ ਕਰ ਸਕਦੇ ਹਾਂ। ਇਹ in case of earthquake, in case of explosion, ਜਿੱਦਾਂ ਵੀ ਹੁਣ ਵਾਰ ਦੀ ਸਿਚੁਏਸ਼ਨ ਹੈਗੀ, ਤਾਂ ਇਸ ਲਈ very. So all the fire services ਸਾਰੀਆਂ ਇਹਨੂੰ ਯੂਜ਼ ਕਰਦੀਆਂ sir, world wide. ਇਹ made in US product sir.
Very good.
So extendable ਹੈ।
ਕਿੰਨੇ ਨੇ ਆਪਣੇ ਕੋਲੇ?
6 ਸਰ, 6 ਲੈ ਸਰ।
6।
6 ਲੇਅਰ ਫਾਇਰ ਸੂਟ ਹੈ।
ਮੀਡੀਆ ਨੇ ਪਤਾ ਦਿੰਦੇ ਆ, ਮੀਡੀਆ ਵਾਲੇ ਕੈਮਰੇ ਕਰ ਲਿਆ ਉਹਨਾਂ ਨੇ?
ਕਰ ਲਏ ਸਰ। ਸਰ, 6 ਲੇਅਰ ਫਾਇਰ ਸੂਟ ਹੈ। ਬੀਏ ਸੈੱਟ ਪਾ ਕੇ, ਇਹਨੂੰ ਉੱਪਰ ਦੀ ਪਾ ਕੇ ਅਸੀਂ ਅੱਗ ਦੇ ਨੇੜੇ ਜਾ ਸਕਦੇ ਹਾਂ, 700-800 ਟੈਂਪਰੇਚਰ ਦੇ ਨੇੜੇ। ਇਨ ਕੇਸ ਕੋਈ ਰੈਸਕਿਊ ਕਰਨਾ ਕੋਈ ਬੰਦਾ ਜਾਂ ਕੋਈ ਕਿਸੇ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਉਹਨੂੰ ਕਰ ਸਕਦਾ।
ਉਹਨੂੰ ਕਰ
ਸਰ, ਕੰਕਰੀਟ ਵਗੈਰਾ ਕਟਿੰਗ ਕੱਟਣ ਵਾਸਤੇ, ਜਿਵੇਂ ਰੈਸਕਿਊ ਕਰਨਾ, ਬਿਲਡਿੰਗ ਕੋਲੈਪਸ ਹੋ ਜਾਂਦੀ ਹੈ, ਆਪਾਂ ਲੈਂਟਰ ਵਗੈਰਾ ਜਿਵੇਂ ਹਾਂ, ਇਹ ਸਾਰੇ ਕੱਟਰ।
ਤਾਂ ਕਟਰ ਨੇ ਸਾਰੇ।
ਇਹ ਸਰ ਚੇਨਸੋ ਹੈਗੇ, ਜਿਵੇਂ ਵੱਡੇ ਪੇੜ ਗਿਰ ਜਾਂਦੇ ਨੇ, ਉਹਨਾਂ ਨੂੰ ਕੱਟਣ ਲਈ ਹੁੰਦਾ।
ਜਿਵੇਂ ਕਿ ਰਸਤਾ ਬਲੌਕ ਹੋ ਜਾਂਦਾ ਸਰ।
ਹਾਂ, ਸਮਝ ਗਿਆ।
ਇਹ ਡਾਇਮੰਡ ਚੇਨਸੋ ਹੈਗੀ ਹੈ, ਜਿਵੇਂ ਵੱਡੇ ਪੱਥਰ ਦੇ ਸਲੈਬਸ ਹੁੰਦੇ ਨੇ, ਉਹਨਾਂ ਨੂੰ ਕੱਟਣ ਲਈ ਕੰਮ ਆਉਂਦਾ, ਕੰਕਰੀਟ ਕੱਟਣ।
ਡਰਿਲ ਹੋ ਗਈ।
ਡਰਿਲ ਮਸ਼ੀਨ ਹੈ, ਰੈਸਿਪਰੋਕੇਟਿੰਗ ਸੌ ਹੈਗੀ ਹੈ, ਜਿਹੜਾ ਆਪਣਾ ਪਾਈਪ ਕਟਰ ਵੀ ਹੁੰਦਾ ਹੈ, ਵੁੱਡ ਕਟਿੰਗ ਵੀ ਹੁੰਦੀ ਹੈ। ਮਤਲਬ ਛੋਟੀ ਛੋਟੀ ਬਿਲਡਿੰਗ ਵਿੱਚ ਆਈਟਮਾਂ ਜਿਹੜੀ ਹੁੰਦੇ ਨੇ।
ਅਨਾਉਂਸਮੈਂਟ ਵਾਲਾ ਹੋ ਗਿਆ।
ਤੇ ਸਰ, ਬੇਸਮੈਂਟ 'ਚ ਜਦੋਂ ਅੱਗ ਲੱਗਦੀ ਹੈ, ਧੂੰਆਂ ਭਰ ਜਾਂਦਾ ਜ਼ਿਆਦਾ ਜੀ। ਉਹਦੇ ਵਿੱਚ ਧੂੰਆਂ ਬਾਹਰ ਕੱਢਣ ਵਾਸਤੇ ਐਗਜ਼ੌਸਟ ਹੈ ਸਰ।
ਐਗਜ਼ੌਸਟ ਹੈ।
ਕੌਂਬੀ ਟੂਲ ਹੈਗਾ ਜੀ, ਕੌਂਬੀ ਟੂਲ ਹੈ ਕਟਿੰਗ ਐਂਡ ਸਪਰੈਡਿੰਗ ਵਾਸਤੇ। ਇਹ ਗੱਡੀ ਕੋਈ ਵੀ ਐਕਸੀਡੈਂਟ ਹੋ, ਕੋਈ ਵੀ ਤਰ੍ਹਾਂ ਟਰੱਕ ਚ ਹੁੰਦੀ ਹੈ ਔਨ ਬੋਥ ਸਾਈਡ ਤੇ।
ਡਿਊਲ ਕੰਮ ਕਰਦਾ ਸਰ ਇਹ।
ਮਲਟੀ ਗੈਸ ਡਿਟੈਕਟਰ ਹੈ, ਡਿਫਰੈਂਟ ਟਾਈਪ ਦੇ ਗੈਸ ਸ਼ੋ ਕਰਦਾ ਬਿਫੋਰ ਕੰਪਲੀਟਿੰਗ ਫਾਇਰ, ਪਤਾ ਲੱਗ ਜਾਂਦਾ ਹੈ, ਡਿਟੈਕਸ਼ਨ ਬਤਾ ਦਿੰਦਾ ਹੈ। ਕਾਰਬਨ ਮੋਨੋਆਕਸਾਈਡ 22 ਇਹ 6 ਗੈਸ, 4 ਗੈਸ ਵਾਲਾ, ਇਹ 6 ਗੈਸ ਵਾਲਾ।
ये कंक्रीट डेमोलेशन हैमर है सर, ये दीवार वगैरह तोड़ने के लिए इसे।
ਬਿਲਡਿੰਗ ਕੋਲੈਪਸ ਹੋ ਜੀ ਸਰ, ਉਹਦੇ ਵਾਸਤੇ।
ये कॉर्डलेस रिसीव है सर, बैटरी ऑपरेटेड। यहाँ पे डिफरेंट डिफरेंट ब्लेड लगा लेते हैं, वुड का, मेटल का। ये कॉर्डलेस सर्कुलर है सर, बिल्डिंग कोलैप्स हो जाती है तो स्लैब को उठाने के लिए सोरिंग वगैरह वुड का बनाते हैं, उसको कटिंग करने के लिए सीधे 16 इंच। ये एंगल कटर है सर, दीवार या दरवाजा काटने के लिए।
मल्टी ड्रिल बिट सेट है पूरा कंप्लीट, ऑल इन वन है।
हाँ, ये तो टूल किट हो गई। टूल किट हो गई।
हाँ जी, ये सर हमारा स्पाइन बोर्ड है जो आपका एक्सरे कंपैटिबल है। आपको इसमें आपका पेशेंट लेटा हुआ है, ये नहीं कि उसको उठा के दूसरे स्ट्रेचर पे डालना है, एक्सरे मशीन में लेकर के जाना है, आप इसी में ही आप जी, एक्सरे कंपैटिबल।
इसी को इलेक्ट्रिक जी।
ਇਹ ਤਾਂ
ਇਹ ਟੂਲਸ ਯੂਜ਼ ਹੁੰਦੇ ਆ ਜਿਸ ਤਰ੍ਹਾਂ ਕੋਈ ਬਿਲਡਿੰਗ ਦੇ ਵਿੱਚ ਕੋਈ ਕੋਲੈਪਸ ਹੋ ਜਾਂਦਾ ਹੈ, ਉਦੋਂ ਹਥੌੜਾ ਵਗੈਰਾ। ਇਹ ਫਾਇਰ ਐਕਸਟਿੰਗੁਇਸ਼ਰ ਹੈ ਸਰ, ਬਹੁਤ ਹਾਈ ਕੁਆਲਿਟੀ ਦਾ ਫਾਇਰ ਐਕਸਟਿੰਗੁਇਸ਼ਰ ਹੈ, ਤੇ ਇਹ ਅਸੀਂ ਯੂਜ਼ ਕਰਦੇ ਹਾਂ ਬਲੈਂਕਟ, ਫਾਇਰ ਬਲੈਂਕਟ। ਇਹਨੂੰ ਯੂਜ਼ ਜਿਸ ਤਰ੍ਹਾਂ ਕੋਈ ਜ਼ਿਆਦਾ ਕੋਈ ਸਾਲਵੇਜ ਸ਼ੀਟ ਨੂੰ ਅਸੀਂ
ਸਾਲਵੇਜ ਸ਼ੀਟ ਹੈ ਸਰ, ਸਾਲਵੇਜ ਸ਼ੀਟ।
ਜਦੋਂ ਕੋਈ ਅੱਗ ਲੱਗਦੀ ਹੈ ਉਸ
ਉਹਦੇ ਉੱਪਰ ਪਾ ਦਿੰਦੇ
ਹਾਂਜੀ ਹਾਂਜੀ।
ਸਮਾਨ ਨੂੰ ਢੱਕਣਾ ਪੈਂਦਾ, ਜਿਹੜਾ ਜ਼ਰੂਰੀ ਸਮਾਨ ਹੁੰਦਾ, ਉਹ ਇਹਨਾਂ ਢੱਕ ਕੇ ਉਹ ਤੇ ਪਾਣੀ ਨਾ ਪਵੇ।
ਠੀਕ।
ਸਰ, ਇੱਕ ਵਾਰੀ ਫਲੈਗ ਆਫ ਕਰਕੇ ਫਿਰ ਤੁਸੀਂ 2 ਮਿੰਟ ਮੀਡੀਆ ਨੂੰ ਕਹਿ ਦੇਣਾ ਸਰ। ਸਰ, ਆਪਣਾ ਮੋਟਾ ਮੋਟਾ ਸਰ, ਇਹ ਅੱਜ ਆਪਾਂ 47 ਕਰੋੜ ਦਾ ਸਮਾਨ ਦੇ ਰਹੇ ਹਾਂ, 8 ਗੱਡੀਆਂ ਜਾ ਰਹੀਆਂ ਸਰ, ਜਿਹੜਾ ਤੁਸੀਂ ਫਲੈਗ ਆਫ ਕਰੋਗੇ ਔਰ ਟੋਟਲ ਸਰ 130 ਕਰੋੜ ਅਸੀਂ ਖਰਚਾਂਗੇ ਬਾਕੀ।
ਕਿਹੜੀ ਗੱਡੀ ਪਹਿਲੀ ਹੈ? ਨਿਕਲने दो ਗੱਡੀ ਦੇ। ਚਲੋ ਚਲੋ।
ਮੈਨੂੰ ਪਤਾ।
ਠੀਕ ਹੈ ਸਰ। ਬਾਰਡਰ ਏਰੀਆ ਤੇ ਆਪਾਂ ਦੇ ਰਹੇ ਸਾਰੀਆਂ ਮੋਸਟਲੀ।
ਹਾਂ।
ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਗੁਰਦਾਸਪੁਰ।
ਲੱਗ ਜਾਣਾ। ਅੱਜ ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕਵਿਪਮੈਂਟ ਹੈ, ਉਹ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਛੋਟੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਵੱਡੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਕੋਈ ਬਿਲਡਿੰਗ ਕਲੈਪਸ ਹੋ ਜੇ, ਉਹ ਉਸ ਨੂੰ ਪੱਥਰ ਨੂੰ ਜਾਂ ਮਲਬੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ। ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉੱਥੇ ਲਾ ਦਿਓ ਤਾਂ ਥੱਲੇ ਜੇ ਕੋਈ ਥੋੜੀ ਜਿਹੀ ਵੀ ਹਰਕਤ ਹੁੰਦੀ ਹੈ, ਕੋਈ ਇੱਦਾਂ ਇੱਦਾਂ ਟੱਚ ਵੀ ਕਰਦਾ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਘਾ ਬੰਦਾ ਕੋਈ ਜੀਵਤ ਹੈਗਾ ਤੇ ਇੱਥੋਂ ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ। ਇੱਕ ਗੈਸ ਡਿਟੈਕਟਰ ਹੈ, 6-6 ਲਏ ਨੇ, 6 ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਹੈ ਉਹ ਹਵਾ ਦੇ ਵਿੱਚ ਹੈ। ਇੱਕ ਪੋਰਟੇਬਲ ਐਗਜ਼ੌਸਟ ਫੈਨ ਹੈ, ਜੋ ਬੇਸਮੈਂਟ ਵਗੈਰਾ 'ਚ ਧੂੰਆਂ ਆ ਜਾਂਦਾ, ਉਹ ਚਲਾ ਕੇ ਤੁਸੀਂ ਧੂੰਆਂ ਵੀ ਕੱਢ ਸਕਦੇ ਹੋ। ਇੱਕ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ, ਤੁਸੀਂ ਦੇਖੇ ਹੋਣਗੇ ਉਹ ਸਾਰੇ, ਤੁਸੀਂ ਆਪਣੇ ਕੈਮਰੇ 'ਚ, ਜੇ ਨਹੀਂ ਹੈ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ, ਸਾਰੇ ਦੱਸਦੇ ਆ। ਸੋ ਅਸੀਂ 47 ਕਰੋੜ ਰੁਪਏ ਦਾ ਸਮਾਨ ਇਹ ਅੱਗ ਨਾਲ ਰਿਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ ਹੈ, ਤੇ ਇਹਨੂੰ ਪਠਾਨਕੋਟ, ਨੰਗਲ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, Batala, ਇਹ ਹਾਂਜੀ ਰਾਜਾ ਸਾਂਸੀ Border district ਨੂੰ ਹੀ ਦੇ ਰਹੇ ਹਾਂ।
Batala, border district.
ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਘਰ ਡਿੱਗਿਆ ਉੱਥੇ ਫਿਰੋਜ਼ਪੁਰ 'ਚ, ਗੱਡੀ ਨੂੰ ਅੱਗ ਲੱਗ ਗਈ, ਤਾਂ ਇਹ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ। ਤੇ ਜੋ ਵੀ ਮਤਲਬ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ, ਉਹ ਅਸੀਂ ਪੂਰੀਆਂ ਕਰ ਰਹੇ ਹਾਂ। ਹੁਣੇ ਆਉਂਦੇ ਹੋਏ ਮੇਰੀ ਆਰਮੀ ਨਾਲ ਗੱਲ ਹੋਈ ਹੈ, ਉਹਨਾਂ ਨੇ ਇੱਕ ਬੇਨਤੀ ਕੀਤੀ ਹੈ, ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ ਪਾਰਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ ਪਾਰਟ ਡਿੱਗ ਪਿਆ ਖੇਤਾਂ 'ਚ, ਜਿਵੇਂ ਬਠਿੰਡੇ ਖਬਰ ਆਈ ਸੀ, ਪਠਾਨਕੋਟ ਤੋਂ ਖਬਰ ਆਈ ਸੀ, ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ, ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ, ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜ੍ਹਦੇ ਨੂੰ ਉੱਥੇ ਚਲੇ ਜਾਂਦੇ ਨੇ। ਇਹ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਇਹ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਧਮਾਕਾ ਹੋਇਆ ਜਾਂ ਕੁਛ ਹੈ, ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ, ਉੱਥੇ ਆਪ ਜਾ ਕੇ ਰਸ਼ ਨਾ ਕਰੋ, ਕਿਉਂਕਿ ਉਹ ਕੁਝ ਪਾਰਟ ਉਹਦੇ ਜਿੰਦਾ ਵੀ ਹੁੰਦੇ ਨੇ। ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਧੁਖ ਰਿਹਾ ਹੁੰਦਾ, ਭਖ ਰਿਹਾ ਹੁੰਦਾ, ਜੇ ਕੋਈ ਧਮਾਕਾ ਹੋ ਗਿਆ, ਬੰਦੇ ਉੱਥੇ ਇਕੱਠੇ ਹੋਏ, ਬਹੁਤ ਨੁਕਸਾਨ ਹੋ ਸਕਦਾ। ਸੋ ਬੇਨਤੀ ਇਹੀ ਕਰਦੇ ਹਾਂ ਕਿ ਬਿਲਕੁਲ ਘਬਰਾਉਣਾ ਨਹੀਂ, ਅਫਵਾਹਾਂ 'ਚ ਨਹੀਂ ਆਉਣਾ। ਮਿਲਟਰੀ ਵੱਲੋਂ ਸਾਨੂੰ ਹਰ 2-2 ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ। ਕੁਝ ਚਾਹੀਦਾ ਹੁੰਦਾ ਮਿਲਟਰੀ ਨੂੰ, ਕੋਈ ਸਕੂਲ ਚਾਹੀਦਾ ਜਾਂ ਕੋਈ ਕਾਲਜ ਚਾਹੀਦਾ ਠਹਿਰਨ ਵਾਸਤੇ ਜਾਂ ਕੁਝ ਐਂਬੂਲੈਂਸਿਸ ਚਾਹੀਦੀਆਂ ਨੇ ਕੁਝ, ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ। ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜਿਹੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਜਾਂ ਮਿਜ਼ਾਈਲ ਦਾ ਪਾਰਟ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ। ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ। ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਿਲਾ ਬੰਦ ਹੋਣਾ ਚਾਹੀਦਾ। ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ 'ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ, ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ, ਉਹ ਤੋਂ ਦੂਰ ਰਹੋ, ਕਿਉਂਕਿ ਉਹ ਹੋ ਸਕਦਾ ਉਹਦੇ 'ਚ ਹਜੇ ਉਹ ਜਿੰਦਾ ਹੋਵੇ, ਹਜੇ ਉਹਦੇ 'ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਇਆ ਹੋਵੇ।
ਸੀਐਮ ਸਾਹਿਬ, ਪਾਕਿਸਤਾਨ ਦੇ ਰੱਖਿਆ ਮੰਤਰੀ ਦਾ ਬਿਆਨ ਆਇਆ ਸੀ, ਤਣਾਅ ਖਤਮ ਕਰਨ ਨੂੰ ਤਿਆਰ ਆ, ਤੁਹਾਨੂੰ ਲੱਗਦਾ ਹੈ ਕਿ ਹਾਲਾਤ ਜਿਹੜੇ ਹਨ ਹੋ ਸਕਦੇ ਨੇ?
ਦੇਖੋ, ਜਿਸ ਤਰ੍ਹਾਂ ਉਹ ਕਰ ਰਹੇ ਨੇ, ਫਾਇਰਿੰਗ ਵੀ ਕਰ ਰਹੇ ਆ, ਹੁਣ ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗ ਗਏ, ਸਿਰਸੇ ਜਿਹੜੀ ਡਿੱਗੀ ਹੈ। ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ, ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ। ਹੁਣ ਤਾਂ ਦਿਨੇ ਵੀ ਹੋ ਗਿਆ, 11:15 ਵਜੇ ਪਠਾਨਕੋਟ ਦੀ ਖਬਰ ਹੈ ਏਅਰਫੋਰਸ ਸਟੇਸ਼ਨ ਦੀ। ਤਾਂ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ, ਦੂਜੇ ਪਾਸੇ ਕਹਿੰਦੇ ਅਸੀਂ ਤਣਾਅ ਖਤਮ ਕਰਨ ਨੂੰ ਤਿਆਰ ਹਾਂ। ਤੇ ਪਾਕਿਸਤਾਨ ਦਾ ਦੋਹਰਾ ਚਿਹਰਾ ਜਿਹੜਾ ਇਹ ਨਹੀਂ ਚੱਲੂਗਾ। ਔਰ ਅੱਜ 4 ਵਜੇ ਸਰਬ ਧਰਮ ਮੀਟਿੰਗ ਰਾਜ ਭਵਨ ਚ ਗਵਰਨਰ ਸਾਹਿਬ ਔਰ ਅਸੀਂ ਉਹਨੂੰ ਜਿਹੜਾ ਬੁਲਾਇਆ, ਔਰ 5 ਵਜੇ ਆਲ ਪਾਰਟੀ ਮੀਟਿੰਗ, ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ, ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮੁਫਾਦਾਂ ਤੋਂ, ਧਰਮਾਂ ਤੋਂ ਉੱਪਰ ਉੱਠ ਕੇ, ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ, ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਹਾਂ, ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ। ਸੋ 4 ਵਜੇ ਸਰਵ ਧਰਮ ਮੀਟਿੰਗ ਹੈ ਰਾਜ ਭਵਨ 'ਚ, 5 ਵਜੇ ਸਰਬ ਪਾਰਟੀ ਮੀਟਿੰਗ ਹੈ ਜੀ, ਪੋਲੀਟੀਕਲ ਪਾਰਟੀ।
ਸੀਐਮ ਸਾਹਿਬ, ਲਗਾਤਾਰ ਜ਼ਿਆਦਾ ਫਾਇਦਾ ਜਿਹੜਾ ਨੁਕਸਾਨ ਹੈ ਉਹ ਦੋ ਸੂਬਿਆਂ ਨੂੰ ਜ਼ਿਆਦਾ ਹੋ ਰਿਹਾ, ਇੱਕ ਜੰਮੂ ਕਸ਼ਮੀਰ ਨੂੰ ਜ਼ਿਆਦਾ ਹੋ ਰਿਹਾ ਔਰ ਦੂਜਾ ਨੁਕਸਾਨ ਪੰਜਾਬ ਨੂੰ ਹੋ ਰਿਹਾ। ਉਸ ਤੋਂ ਕਿਸ ਤਰੀਕੇ ਨਾਲ ਉਭਰਨ ਦੇ ਲਈ ਜਾਂ ਫਿਰ ਕਹਿ ਲਈਏ ਕਿ ਉਹ ਤੋਂ ਕਿਸ ਤਰੀਕੇ ਨਾਲ ਬਾਹਰ ਆਉਣ ਦੇ ਲਈ ਕੁਝ ਪਲਾਨਸ ਕੀਤੇ ਗਏ ਨੇ ਹਾਲੇ ਤੱਕ, ਕਿਉਂਕਿ ਹਾਲੇ ਤਾਂ ਲੜਾਈ ਖਤਮ ਨਹੀਂ ਹੋਈ?
ਦੇਖੋ, ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ, ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਊਂਡ ਬਾਰਡਰ ਹੈ। ਰਾਜਸਥਾਨ 'ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ, ਇੱਧਰ ਪਹਾੜ ਨੇ। ਇਹੀ ਇੱਕ ਬਾਰਡਰ ਹੈ ਜਿਹਦੇ 'ਚ ਆਈ ਕੰਟੈਕਟ ਹੋ ਜਾਂਦਾ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਅੱਖਾਂ ਰਾਹੀਂ, ਨੰਗੀ ਅੱਖ ਰਾਹੀਂ ਦਿਖਦੇ ਨੇ, ਦੂਰਬੀਨ ਰਾਹੀਂ ਜਾਂ ਵੀ ਜਾਣ ਦੀ ਲੋੜ ਨਹੀਂ। ਸੋ ਇਸ ਕਰਕੇ ਸਾਨੂੰ ਉਮੀਦ ਸੀ, ਅਸੀਂ ਪਹਿਲੇ ਤਿਆਰ ਸੀ ਕਿ ਉਹ ਕਰਨਗੇ ਤਾਂ ਇੱਧਰਲੇ ਪਾਸੇ ਆਉਣਗੇ। ਤਾਂ ਪੰਜਾਬ ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜੀ ਹੈ, ਪੰਜਾਬ ਹੁਣ ਵੀ ਫਰੰਟ ਤੇ ਲੀਡ ਕਰੂਗਾ। ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇਨਸੀਡੈਂਟ 'ਚ, ਉਹ ਡੀਐਮਸੀ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ। ਕੱਲ ਨੂੰ ਮੈਂ ਮਤਲਬ ਤੁਹਾਨੂੰ ਦੱਸ ਨਹੀਂ ਸਕਦਾ, ਮਤਲਬ ਕਿਉਂਕਿ ਥੋੜਾ ਲੋਕੇਸ਼ਨ ਰੱਖਣਾ ਪੈਂਦਾ ਟੌਪ ਸੀਕ੍ਰੇਟ। ਕੱਲ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਜਿੱਥੇ ਮਿਜ਼ਾਈਲਾਂ ਡਿੱਗੀਆਂ ਜਾਂ ਖੇਤਾਂ 'ਚ ਮੈਂ ਲੋਕਾਂ ਨੂੰ ਮਿਲ ਕੇ ਆਉਂਗਾ। ਪੈਨਿਕ ਨਾ ਹੋਣ, ਕੋਈ ਸਟੋਰੇਜ ਕਰਨ ਦੀ ਲੋੜ ਨਹੀਂ, ਕੋਈ ਗੈਸ ਸਿਲੰਡਰ ਭਰਾ ਲਓ, ਗੱਡੀਆਂ ਦੇ ਟੈਂਕੀਆਂ ਭਰਾ ਲਓ ਵਾਲੀ ਇੱਕ ਐਦਾਂ ਦੀ ਸਿਚੁਏਸ਼ਨ ਹੈ ਨਹੀਂ। ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ, ਤੇਲ ਵੀ ਹੈਗਾ, ਗੈਸ ਵੀ ਹੈਗੀ ਆ, ਜ਼ਰੂਰੀ ਵਸਤਾਂ ਸਭ ਕੁਝ ਹੈ। ਕੋਈ ਐ ਨਹੀਂ ਕਰਨ ਦੀ ਲੋੜ ਕਿ ਖਰੀਦ ਕੇ ਰੱਖ ਲਓ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਂ ਕੋਈ ਸਟੋਰੇਜ ਸ਼ੁਰੂ ਹੋ ਜੇ। ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਦੀ ਵੀ ਡਿਊਟੀ ਲਾਤੀ, ਸਾਡੇ ਮਿਨਿਸਟਰਾਂ ਦੀ ਵੀ ਡਿਊਟੀ ਲਗਾਤੀ। ਦੋ ਦੋ ਮਿਨਿਸਟਰ ਹਰ ਜ਼ਿਲ੍ਹੇ 'ਚ ਬਾਰਡਰ ਦੇ 'ਚ ਇਹੀ ਮੋਨੀਟਰ ਕਰਨਗੇ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਮਹਿੰਗਾ ਵੇਚਣ ਦੀ ਕੋਸ਼ਿਸ਼ ਨਾ ਕਰੇ।
ਸੋਸ਼ਲ ਮੀਡੀਆ ਤੇ ਜਿਹੜੇ ਅਫਵਾਹਾਂ ਯਾਨੀ ਰਿਊਮਰ ਜਿਹੜੀ ਹੈਗੀ ਹੈ ਉਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸ਼ਰਾਰਤੀ
ਨਹੀਂ, ਦੂਜੇ ਮੀਡੀਆ ਵੀ ਵਿੱਚ ਹੀ ਹੈ, ਮੇਨ ਸਟ੍ਰੀਮ ਮੀਡੀਆ ਵੀ ਵਿੱਚ ਹੀ ਹੈ। ਜੇ ਓਨੇ ਬੰਬ ਹੋਣੇ ਨਹੀਂ ਆਪਣੇ ਕੋਲੇ, ਨਾ ਉਹਨਾਂ ਕੋਲੇ ਓਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ, ਹਰ ਗੱਲ ਟੀਆਰਪੀ, घुस गई है भारत की सेना पाकिस्तान में, रावलपिंडी में लहराएगा झंडा, ਮਤਲਬ ਥੋੜਾ ਜਿਹਾ ਇਸ ਗੱਲ ਤੋਂ ਗੁਰੇਜ਼ ਕਰੋ ਕਿ ਇਸ ਮੌਕਾ ਸਾਥ ਦਿਓ, ਘਬਰਾਉਣ ਦੀ ਲੋੜ ਨਹੀਂ। ਉਹ ਤੁਹਾਡੀਆਂ ਖਬਰਾਂ ਸੁਣ ਕੇ ਤੁਰ ਪੈਂਦੇ ਆ ਉਧਰ ਨੂੰ ਵੀ ਜਾਂ ਤੇਲ ਭਰਾ ਲਈਏ ਤਾਂ ਕੰਮ ਖਰਾਬ ਹੋ ਗਿਆ। ਸੋ ਸੋਸ਼ਲ ਮੀਡੀਆ ਕੱਲਾ ਨਹੀਂ, ਸੋਸ਼ਲ ਮੀਡੀਆ ਤਾਂ ਤੁਸੀਂ ਤਾਂ ਯਕੀਨ, ਜਿਹੜਾ ਮੇਨ ਸਟ੍ਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ ਕੋਲ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਔਨ ਕਰਦੇ ਨੇ। ਉਧਰੋਂ ਇਨਫੋਰਮੇਸ਼ਨ ਦੀ ਬਜਾਏ ਮਤਲਬ ਵੀ ਜੰਗ ਲੱਗੀ ਪਈ ਐ, ਹੋ ਗਿਆ ਹੋ ਗਿਆ, ਉਹ ਬੰਦ ਹੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ। ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਕਿ ਆਹ ਜਿਹੜੀ ਮੀਡੀਆ 'ਚ ਗੱਲ ਚੱਲੀ ਹੈ ਝੂਠ ਹੈ, ਆਹ ਸੱਚ ਹੈ। ਸੋ ਇਸ ਤਰ੍ਹਾਂ ਨਾ
ਰਿਹਾਇਸ਼ੀ ਇਲਾਕੇ ਜਿਹੜੇ ਟਾਰਗੇਟ
इंटेंसिटी बढ़ चुकी है, लगातार अटैक हो रहे हैं। इमरजेंसी के अगर हम करें, पठानकोट के जितने भी बॉर्डर एरिया है, इंटेंसिटी बिल्कुल बढ़ चुकी है। कल रात को भी अटैक हुए थे, आज सुबह भी अटैक हुए।
ਇਸ ਦੇ ਨਾਲ ਹੀ ਮੰਤਰੀ ਲਗਾਤਾਰ ਬਾਰਡਰ ਏਰੀਆ ਦੇ ਵਿੱਚ ਤੈਨਾਤ ਹੈ।
ਮੈਂ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇ ਦੂੰ, ਤਿੰਨਾਂ ਦੇ ਸਵਾਲਾਂ ਦੇ ਜਵਾਬ। ਦੇਖੋ, ਇਹਨਾਂ ਦਾ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚ ਰਾਤ ਵੀ ਹੋਇਆ, ਵਧਿਆ, ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ। ਸੋ ਇਹ ਪਹਿਲਾ ਸਵਾਲ ਵੀ ਇਹੀ ਹੋਇਆ ਸੀ ਕਿ ਇੱਕ ਪਾਸੇ ਤਾਂ ਕਹਿੰਦੇ ਤਣਾਅ ਘੱਟ ਕਰੋ, ਦੂਜੇ ਪਾਸੇ ਕਹਿੰਦੇ ਗਿਣਤੀ ਵਧਾ ਦਿਓ ਡਰੋਨ ਇੱਧਰ ਨੂੰ ਜਾਂ ਮਿਜ਼ਾਈਲਾਂ ਇੱਧਰ ਨੂੰ ਛੱਡਣ ਦੀ। ਦੂਜੀ ਰਿਹਾਇਸ਼ੀ ਇਲਾਕਿਆਂ ਤੇ, ਇਹ ਬਹੁਤ ਮੰਦਭਾਗੀ ਗੱਲ ਹੈ। ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖਿਆਲੇ ਨੇ ਵੱਡੇ ਵੱਡੇ, ਲਸ਼ਕਰ ਤੋਇਬਾ ਦੇ ਜਾਂ ਹਿਜ਼ਬੁਲ ਦੇ, ਜੈਸ਼ ਮੁਹੰਮਦ, ਉਹਨਾਂ ਨੂੰ ਟਾਰਗੇਟ ਕੀਤਾ ਹੈ। ਆਪਾਂ ਕੋਈ ਰਿਹਾਇਸ਼ੀ ਇਲਾਕੇ 'ਚ ਉਹਨਾਂ ਦੇ ਨਹੀਂ ਕੀਤਾ ਟਾਰਗੇਟ, ਉਹ ਕਰਦੇ ਹੀ ਰਿਹਾਇਸ਼ੀ ਇਲਾਕੇ ਨੇ, ਠੀਕ ਹੈ ਨਾ? ਸੋ ਇਸ ਕਰਕੇ ਮਤਲਬ ਇਹ ਬਹੁਤ ਕਾਇਰਤਾਪੂਰਨ ਗੱਲ ਹੈ ਕਿ ਤੁਸੀਂ ਆਮ ਲੋਕਾਂ ਨੂੰ ਰਾਤ ਨੂੰ ਸੁੱਤੇ ਪਿਆਂ ਦੇ ਘਰਾਂ ਵੱਲ ਨੂੰ ਜਿਹੜਾ ਉਹ ਕੰਪਿਊਟਰ 'ਚ ਫੀਡ ਕਰਕੇ ਤੁਸੀਂ ਉੱਥੇ ਭੇਜਦੇ ਹੋ ਵੀ ਲੋਕ ਮਰਨ, ਪੈਨਿਕ ਹੋਵੇ। ਸੋ ਇਸ ਤਰ੍ਹਾਂ ਦੀ ਜਿਹੜੀ ਹੈ ਸਿਚੁਏਸ਼ਨ ਦੇ ਨਾਲ ਵੀ ਨਜਿੱਠਣ ਨੂੰ ਤਿਆਰ ਹਾਂ। ਉਹਨੂੰ ਕਿਤੇ ਰਸਤੇ 'ਚ ਹੀ ਕਿਸੇ ਆਬਾਦੀ ਤੋਂ ਪਹਿਲਾਂ ਉਹਨੂੰ ਡਰੋਨ ਨੂੰ ਜਿਹੜਾ ਸੁੱਟ ਲਿਆ ਜਾਵੇ ਜਾਂ ਮਿਜ਼ਾਈਲਾਂ ਨੂੰ ਜਿਹੜਾ ਉਹ ਰਸਤੇ 'ਚ ਹੀ ਖੇਤਾਂ 'ਚ ਰੋਕ ਲਿਆ ਜਾਵੇ ਤਾਂ ਕਿ ਰਿਹਾਇਸ਼ੀ ਇਲਾਕੇ 'ਚ।